ਫਿਲੌਰ ਦੇ ਪਿੰਡ ਮਨਸੂਰਪੁਰ ਦੀ ਦਾਣਾ ਮੰਡੀ ਦੇ ਵਿੱਚ ਰਾਤ ਵੇਲੇ ਚੋਰਾਂ ਨੇ ਦਿੱਤਾ ਚੋਰੀ ਨੂੰ ਅੰਜਾਮ ਤੇ ਕਰ ਲਈਆਂ 70 ਬੋਰੀਆਂ ਕਣਕ ਦੀਆਂ ਚੋਰੀ। ਦੱਸਣਯੋਗ ਗੱਲ ਇਹ ਹੈ ਕਿ ਚੋਰਾਂ ਨੇ ਸਵੇਰੇ ਤੜਕਸਾਰ ਚੋਰੀ ਕੀਤੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੰਡੀ ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਨੇ ਦੱਸਿਆ ਕਿ ਚੋਰ ਤੜਕਸਾਰ ਸਵੇਰੇ ਚੋਰੀ ਕਰਕੇ 70 ਬੋਰੀਆਂ ਕਣਕ ਦੀਆਂ ਲੈ ਕੇ ਰਫੂ ਚੱਕਰ ਹੋ ਗਏ। ਉਹਨਾਂ ਦੱਸਿਆ ਕਿ ਮੰਡੀ ਦੀ ਬੈਕ ਸਾਈਡ ਤੇ ਕੰਧ ਤੋੜ ਕੇ ਚੋਰ ਅੰਦਰ ਵੜੇ ਅਤੇ ਉਹਨਾਂ ਕੋਲ ਹਥਿਆਰ ਵੀ ਸਨ, ਜਿਹੜੇ ਕਿ ਮਾਰੂ ਸਨ। ਉਹਨਾਂ ਕੋਲ ਇੱਕ ਗੱਡੀ ਵੀ ਸੀ, ਜਿਸ ਦੇ ਵਿੱਚੋਂ 70 ਬੋਰੀਆਂ ਕਣਕ ਦੀਆਂ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਹ ਸਾਰੀ ਘਟਨਾ ਸੀਸੀ ਫੁਟੇਜ ਕੈਮਰੇ ਵਿੱਚ ਕੈਦ ਹੋ ਗਈ। ਉਸ ਦੇ ਆਧਾਰ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਆ ਕੇ ਮੌਕਾ ਦੇਖ ਕੇ ਚੋਰਾਂ ਦੀ ਭਾਲ ਦੇ ਵਿੱਚ ਲੱਗ ਗਈ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਕਦੇ ਵੀ ਇੱਥੇ ਚੋਰੀ ਨਹੀਂ ਹੋਈ। ਇਸ ਵਾਰ
हाँ जी भैया, यहाँ कितनी बोरी चोरी हुई थी यहाँ?
लगभग 60-70 का एवरेज चोरी हुआ है।
जी, कितने बंदे आए थे चोरी करने के लिए?
चोरी करने के लिए वो छः सात बंदे हैं, पिकअप से आया है। ठीक है जी, हम लोग अंदर वहाँ सोए थे। तिरपाल इस पे पाया था, दो क्रेट ऊपर से भी पाया था। तिरपाल हटा के लगभग 60-70 कट्टे के लगभग ये चोरी करके ले गया। एकदम देखो, ये गेट टूटा हुआ है, गेट भी वहाँ ताला जिंदा तोड़ दिया था, सारे यहाँ से बीच चाले से ले गया। हम लोग तो वहाँ पे सुता हुआ था 1 बजे रात तक। हम लोग मोबाइल वोबाइल देखते रह गया, फिर नींद आ गया, हम लोग सो गया। मैं बोला चलो, इधर तो कभी चोरी नहीं हुआ, 25 साल से वहाँ पे हम लोग रहते हैं जी, और अभी तक चोरी नहीं हुआ। पता नहीं इस बार कैसे चोर कहाँ से आ गया, पता नहीं लग रहा है।
तो जो पीछे जो प्लाट पड़ा है, वो किसका है प्लाट?
वो प्लाट है जी गोराया वाले का।
अच्छा, तो दरवाजे में जिंदा नहीं लगाया था उसने?
जिंदा वो लगाया था तो तोड़ के ले गया जी। तार से बना हुआ था, तो जिंदा वो तार के उसको पिलास से काट के फिर उसको गड्डी बाइक करके वो उसमें ले आया और ले गया है।
तो किसी पर शक है तुम्हें, यहाँ कोई आया हो पहले, उन्होंने यहाँ घूमा फिरा हो?
नहीं ना, अभी तो मैं किसी का देखा नहीं हो तो कैसे शक करेंगे? देखा नहीं हो, ठीक है जी, किसी का तो शक नहीं है तो क्या है, हम बोलेंगे जो शक है।
अच्छा, सीसीटीवी में ये उनकी फोटोज आई है?
फोटो सर थोड़ा अंधेरा है ना, अंधेरा में पूरे साफ नहीं आ रहा है। ठीक है जी, पूरे साफ नहीं, हाँ, लाइट उधर से नहीं है तो पूरे सफाई नहीं आ रहा है।
हाँ जी सर।
ਸਰ, ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਹੈ, ਉਸ ਦੇ ਵਿੱਚ ਕਰੀਬ ਕਰੀਬ ਜਿਹੜੇ ਸੱਤ ਲੁਟੇਰੇ ਆਉਂਦੇ ਆ ਜੀ, ਇੱਕ ਵਾਹਨ ਦੇ ਵਿੱਚ ਆਉਂਦੇ ਆ ਜੀ ਤੇ ਉਸ ਦੇ ਵਿੱਚ ਉਹ 60 ਤੋਂ 70 ਬੋਰੀਆਂ ਜਿਹੜੀਆਂ ਆ ਲੋਡ ਚੋਰੀ ਕਰਕੇ ਲੈ ਜਾਂਦੇ ਆ। ਤੇ ਇਹ ਸਰ ਘਟਨਾ ਵਾਪਰਦੀ ਹੈ, ਸਾਡੀ ਮੰਡੀ ਦੀ ਬੈਕ ਸਾਈਡ ਦੇ ਉੱਪਰ ਇੱਕ ਪਲਾਟ ਖਾਲੀ ਹੈ ਜੀ, ਉਸ ਪਲਾਟ ਦੇ ਰਾਹੀਂ ਉਹ ਐਂਟਰ ਕਰਦੇ ਨੇ ਤੇ ਉਸ ਪਲਾਟ ਦੀ ਇਹ ਦੀਵਾਰ ਹੈ ਜਿਹੜੀ, ਉਹ ਦਿਖਾਈ ਵੀ ਦੇ ਰਹੀ ਹੈ ਵੀ ਉਸ ਦੀਵਾਰ ਨੂੰ ਉਹ ਗਿਰਾ ਕੇ, ਤੋੜ ਕੇ ਉਹਦੇ ਵਿੱਚ ਦੀ ਇਹ ਜਿਹੜੀਆਂ ਬੋਰੀਆਂ ਚੋਰੀ ਕਰਕੇ ਲੈ ਜਾਂਦੇ ਆ।
ਤੇ ਸਰ, ਜੇ ਗੱਲ ਕੀਤੀ ਜਾਵੇ ਤਾਂ ਮੰਡੀ ਵੀ ਸਾਡੀ ਸਾਰੀ ਸੁਰੱਖਿਆ ਤੋਂ ਹੀਣੀ ਹੈ। ਆਸੇ-ਪਾਸੇ ਕੋਈ ਵੀ ਕੋਈ ਚਾਰ ਦੀਵਾਰੀ ਨਹੀਂ ਹੈ, ਕੋਈ ਗੇਟ ਨਹੀਂ ਹੈ ਤੇ ਕਿਸੇ ਵੀ ਤਰਫ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਦਿਗਧ ਵਿਅਕਤੀ ਜਾਂ ਅਪਰਾਧੀ ਵਿਅਕਤੀ ਇੱਥੇ ਐਂਟਰ ਕਰਕੇ ਵਾਰਦਾਤ ਨੂੰ ਅੰਜਾਮ ਦੇ ਸਕਦਾ।
ਜੀ ਜੀ ਸਰ। ਤੇ ਸਰ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਮੰਡੀ ਦੇ ਵਿੱਚ ਲਿਫਟਿੰਗ ਦਾ ਕੰਮ ਹੈ, ਇਸ ਦੀ ਜਿਹੜੀ ਹੈ ਤੇਜ਼ੀ ਦੇ ਨਾਲ ਲਿਫਟਿੰਗ ਕਰਵਾਈ ਜਾਵੇ, ਕਿਉਂਕਿ ਬਹੁਤ ਹੀ ਦਿਨਾਂ ਦੇ ਉੱਪਰ ਲਿਫਟਿੰਗ ਨਹੀਂ ਹੋ ਰਹੀ ਹੈਗੀ, ਕੋਈ ਪ੍ਰਭਾਵੀ ਤੌਰ ਤੇ ਕੰਮ ਨਹੀਂ ਚੱਲ ਰਿਹਾ ਸਰ। ਤਿੰਨ ਚਾਰ ਗੱਡੀਆਂ ਦੇ ਨਾਲ ਸਰ ਇਹ ਸਾਰੀ ਮੰਡੀ ਦਾ ਮਾਲ ਕਿੱਦਾਂ ਚੱਕਿਆ ਜਾਊਗਾ? ਬਹੁਤ ਹੀ ਹਾਲਾਤ ਮੰਦਭਾਗੇ ਨੇ ਤੇ ਜੇ ਇਹਨਾਂ ਚੀਜ਼ਾਂ ਨੂੰ ਉੱਪਰ ਸਰਕਾਰ ਧਿਆਨ ਦੇਵੇ ਤਾਂ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਇਸ ਤੋਂ ਬਚਿਆ ਜਾ ਸਕਦਾ।
ਕਿੰਨੀ ਕੁ ਬੋਰੀ ਭਾਜੀ ਇਸ ਵੇਲੇ ਇੱਥੇ ਮੌਜੂਦ ਆ ਕਣਕ ਦੀ?
ਸਰ, ਇੱਥੇ ਲਗਭਗ 30,000 ਬੋਰੀ ਇਸ ਟਾਈਮ ਮੰਡੀ ਦੇ ਵਿੱਚ ਮੌਜੂਦ ਹੈ ਜੀ।
ਤੇ ਹੋਰ ਵੀ ਕਣਕ ਆਂਦੀ ਆ ਹੱਲੇ ਕਿ
ਨਹੀਂ ਸਰ, ਆ ਨਹੀਂ ਰਹੀ ਹੁਣ। ਇਹੀ ਤਾਂ ਚੱਕਰ ਜਿਹੜਾ ਸਭ ਤੋਂ ਮੰਦਭਾਗੀ ਗੱਲ ਹੈ ਵੀ ਕਣਕ ਦੀ ਜਿਹੜੀ ਆ ਆਮਦ ਉਹ ਸਰ ਬੰਦ ਹੋ ਚੁੱਕੀ ਹੈ।
ਠੀਕ ਹੈ।
ਤੇ ਇਹ ਸਿਰਫ ਜਿਹੜੇ ਮਜ਼ਦੂਰ ਹੈ, ਇਹ ਸਿਰਫ ਲਿਫਟਿੰਗ ਦੇ ਕਾਰਨ ਹੀ ਮੰਡੀ ਦੇ ਵਿੱਚ ਮੌਜੂਦ ਹੈ ਤੇ ਇਹ ਜਦ ਤੱਕ ਸਰ ਲਿਫਟਿੰਗ ਨਹੀਂ ਹੁੰਦੀ, ਇਹ ਵੀ ਵਿਚਾਰੇ ਬੱਝੇ ਹੋਏ। ਤੇ ਇਹ ਜਿਹੜਾ ਵੀ ਨੁਕਸਾਨ ਹੁਣ ਹੋਣ ਜਾ ਰਿਹਾ, ਇਹ ਸਾਰਾ ਸਰ ਲਿਫਟਿੰਗ ਦੇ ਕਰਕੇ ਹੀ ਹੈ ਵੀ ਲਿਫਟਿੰਗ ਨਾ ਹੋਣ ਕਰਕੇ ਮੰਡੀ ਦੇ ਵਿੱਚ ਬੋਰੀਆਂ ਦੀ ਭਰਮਾਰ ਹੈ ਤੇ ਕੋਈ ਵੀ ਕਿਸੇ ਵੀ ਤਰਫ ਤੋਂ ਆ ਕੇ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਰਿਹਾ।
ਕੀ ਲੱਗਦਾ ਕਿ ਇਹ ਗਾਂਹ ਵੀ ਚੋਰੀ ਹੋ ਸਕਦੀ ਹੈ?
ਸਰ, ਹੋ ਸਕਦੀ ਹੈ, ਕਿਉਂਕਿ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਸੁਰੱਖਿਆ ਦਾ ਤਾਂ ਕੋਈ ਪ੍ਰਬੰਧ ਹੀ ਨਹੀਂ ਹੈ ਮੰਡੀ ਦੇ ਵਿੱਚ। ਜੇ ਆਪਾਂ ਦੇਖੀਏ, ਕਿਸੇ ਵੀ ਤਰ੍ਹਾਂ ਦਾ ਆ ਸਕਦਾ, ਰਾਤ ਦੇ ਵਿੱਚ ਕੋਈ ਵੀ ਨਸ਼ੇੜੀ ਆ ਸਕਦਾ ਹੈ ਕਿਸੇ ਵੀ ਤਰ੍ਹਾਂ ਦਾ। ਰਾਤ ਨੂੰ ਸਾਡੇ ਮਜ਼ਦੂਰ ਦੱਸਦੇ ਆ ਵੀ ਕਦੇ ਕੋਈ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ, ਕਦੇ ਤਿੰਨ ਬੰਦੇ ਆਉਂਦੇ ਨੇ ਰਾਤ ਨੂੰ 12 ਵਜੇ, 1 ਵਜੇ। ਇੱਦਾਂ ਦੇ ਬੰਦੇ ਜਿਹੜੇ ਹੈਗੇ ਆ, ਉਹ ਇੱਥੇ ਘੁੰਮਦੇ ਰਹਿੰਦੇ।